जी मेरा नाम संजीव है और मैं बताना चाहता हूँ वो वीडियो बिल्कुल ही फेक है अगर हम बैठे भी हैं या हम ऑफिस में डेली बैठते थे काम करते थे हमें नहीं पता वो पुरानी वीडियो या कहाँ से काम उठा कर उन्होंने जोड़ी और वायरल वायरल की है उस वीडियो को बनाया है और मुझे और जो हमारे धार्मिक गुरु हैं जो प्रोफेट बजेंद्र सिंह जी हैं वो क्या हुआ कि दिखा रहे हैं कि वो मार रहे हैं मुझे दिखा रहे हैं तो ऐसा कुछ नहीं है वो फेक के सारी और एडिट की गई है मैं यही कहना चाहता हूँ हम ऑफिस में डेली बैठ कर वर्क करते हैं और हमें नहीं पता वो वीडियो कौन सी उठाकर कब उन्होंने जोड़ी और क्या वायरल की है तो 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 कोई पैश तो तो नहीं नहीं उन्होंने मारा नहीं है जी और ना ही वो मारते हैं क्या है हमारे पिता और वो प्यार देते हैं इतना हम सेवा कर रहे हैं चार पाँच साल मुझे हो तो गए तो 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 ਅਭੀ ਤੱਕ ਕੋਈ ਵੀ ਐਸੀ ਬਾਤ ਨਹੀਂ ਹੋਈ ਅਗਰ ਮੂਝੇ ਮਾਰਤੇ ਤਾਂ ਮੈਂ ਕਿਹ ਹੈ ਟਿਕ ਪਾਤਾ ਮੈਂ 1 ਮਿੰਟ ਵੀ ਨਹੀਂ ਰੁਕਤਾ ਮੈਂ ਚਲੇ ਜਾਤਾ ਹਾਂਸੇ ਕਿਉਂਕਿ ਮੂਝੇ ਆਪਣੀ ਇੱਜ਼ਤ ਪਿਆਰੀ ਹੈ ਸਰ ਆਪਣਾ ਨਾਮ ਕੀ ਹੈ ਪ੍ਰੈਸ ਕਾਨਫਰੰਸ ਕਰਦੇ ਹੋ ਆਖਰ ਮੂਝੇ ਮੈਂ ਜੋਸ ਪਾਲ ਮਸੀ ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਮੋਰਚਾ ਅੋਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ ਜਿਹਦੇ ਵਿੱਚ ਤੁਸੀਂ ਦੇਖਿਆ ਆ ਬਹੁਤ ਤੇਜ਼ੀ ਦੇ ਨਾਲ ਇੱਕ ਵੀਡੀਓ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਪ੍ਰੋਫੈਸਰ ਬਜਿੰਦਰ ਸਿੰਘ ਜੀ ਹੋਰਾਂ ਨੂੰ ਵਧਨਾਕ ਕੀਤਾ ਜਾ ਰਿਹਾ ਵਾ ਇੱਕ ਵੀਡੀਓ ਪਾ ਕੇ ਜਿੱਦਾਂ ਟੈਕਨੋਲੋਜੀ ਦਾ ਜ਼ਮਾਨਾ ਵਾ ਤੁਹਾਨੂੰ ਪਤਾ AI ਦੀ ਸਹਾਇਤਾ ਲੈ ਕੇ ਇਹ ਸਭ ਕੁਝ ਕੀਤਾ ਜਾ ਰਿਹਾ ਵਾ ਉਹਦੀ ਤਰਫ਼ ਤੋਂ ਅੱਜ ਵੱਖ-ਵੱਖ ਜੜੀਆਂ ਕ੍ਰਿਸਚਨ ਜਥੇਬੰਦੀਆਂ ਮੇਰੇ ਨਾਲ ਪਾਦਰੀ ਪਾਸਟਰ ਸੇਬਾਨ ਜਿਹੜੇ ਕੱਟੇ ਹੋਏ ਮੇਰੇ ਨਾਲ ਬੈਠੇ ਹੋਏ ਮਿਸਟਰ ਸਣੀ ਮਸੀ ਬਾਵਾ ਜੀ ਸਾਡੇ ਸਟੇਟ ਦੇ ਇਸਾਈ ਆਗੂ ਹਾਂ ਔਰ ਨਾਲ ਬੈਠੇ ਹੋਏ ਮੇਰਾ ਸਰਦਾਰ ਸਿੰਘ ਜੀ ਜੋ ਪ੍ਰੋਫਿਟ ਬਜਿੰਦਰ ਸਿੰਘ ਮਿਨਿਸਟਰੀ ਦੇ ਪ੍ਰਧਾਨ ਨੇ ਉਹ ਸਾਡੇ ਪਾਸਟਰ ਸੇਬਾਨ ਔਰ ਸਾਡੀ ਆ ਭੈਣਾ ਅੱਜ ਦਾ ਸਾਡਾ ਇਹ ਮਕਸਦ ਆ ਕਿ ਜੋ ਇਹ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਆ ਔਰ ਆਪ ਜੀ ਦੇ ਚੈਨਲਾਂ ਤੇ ਵੀ ਇਹ ਚੱਲ ਰਿਹਾ ਵਾ ਸਾਰੇ ਮੀਡੀਆ ਸੋਸ਼ਲ ਮੀਡੀਆ ਤੇ ਵੀ ਚੱਲ ਰਹੀ ਆ ਕਿ ਕਿਸ ਤਰ੍ਹਾਂ ਪ੍ਰੋਫਿਟ ਬਜਿੰਦਰ ਸਿੰਘ ਜੀ ਨੂੰ ਬੀਤੇ ਕਾਫੀ ਸਮਿਆਂ ਤੋਂ ਆਏ ਦਿਨ ਆਏ ਦਿਨ ਜਿਹੜਾ ਸੋਸ਼ਲ ਮੀਡੀਆ ਤੇ ਜੋ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਉਦੇ ਤਹਿਤ ਜਿਹੜੀ ਅੱਜ ਇਹ ਸਾਡੀ ਪ੍ਰੈਸ ਕਾਨਫਰੰਸ ਆ ਔਰ ਜੋ ਵੀ ਇਹ ਕਾਰਵਾਈ ਹੋਈ ਆ AI ਦਾ ਜ਼ਮਾਨਾ ਵਾ ਐਡੀਟਿੰਗ ਕਰਕੇ ਔਰ ਪ੍ਰਾਣੀਆਂ ਜਿਹੜੀਆਂ ਵੀਡੀਓ ਆ ਜਿਹੜੀਆਂ ਉਹ ਦਿਖਾ ਕੇ ਇਹ ਜਿਹੜੇ ਸਾਡੇ ਚਰਚ ਦੇ ਮਿਨਿਸਟਰੀ ਦੇ ਕਰਮਚਾਰੀ ਸੀ ਮੁਲਾਜ਼ਮ ਸੀ ਉਹਨਾਂ ਨੂੰ ਜਦੋਂ ਉਹਨਾਂ ਦੇ ਕੁਝ ਗਲਤੀਆਂ ਹੋਣ ਦੇ ਕਾਰਨ ਜਦੋਂ ਉਹਨਾਂ ਕੋਲ ਪੁੱਛਿਆ ਗਿਆ ਜਿਹੜੇ ਕੋਈ ਉਹਨਾਂ ਨੇ ਫੇਕ ਕਪਲੇ ਕੀਤੇ ਸੀ ਔਰ ਉਹਦੇ ਦੌਰਾਨ ਜਿਹੜੇ ਆ ਇਹ ਪੁਰਾਣੀਆਂ ਜਿਹੜੀ ਕੋਈ ਵੀਡੀਓ ਉਹਨੂੰ ਐਡੀਟਿੰਗ ਕਰਕੇ ਜਿਹੜਾ ਕੀਤਾ ਜਾ ਰਿਹਾ ਇਸੇ ਕਰਕੇ ਕਿਉਂਕਿ ਪ੍ਰੋਫਿਟ ਬਜਿੰਦਰ ਸਿੰਘ ਹੂਰਾ ਜੀ ਦਾ ਜਿਹੜਾ ਵਾ ਇੱਕ ਕੇਸ ਚੱਲਦਾ ਵਾ ਜਿਹੜਾ ਕੋਰਟ ਦੇ ਵਿੱਚ ਉਸ ਕੇਸ ਨੂੰ ਪ੍ਰਭਾਵਿਤ ਕਰਨ ਦੇ ਲਈ ਆਏ ਦਿਨ ਜਿਹੜਾ ਵਾ ਇਹ ਨਵੇਂ ਤੋਂ ਨਵੇਂ ਜਿਹੜੇ ਆ ਜਿਹੜੇ ਮਸੀਹ ਵਿਰੋਧੀ ਆ ਆਨਸਰ ਆ ਇਹ ਛੜੀ ਅੰਤਰ ਰਚ ਰਹੇ ਆ ਔਰ ਤੁਸੀਂ ਦੇਖਿਆ ਹੀ ਆ ਕਿਸ ਤਰ੍ਹਾਂ ਬੀਤੇ ਸਮੇਂ 'ਚ ਪ੍ਰੋਫਿਟ ਬਜਿੰਦਰ ਸਿੰਘ ਨੂੰ ਮਿਨਿਸਟਰੀ ਨੂੰ ਉਹਨਾਂ ਦੀ ਟੀਮ ਨੂੰ ਕੁਝ ਯੂਟਿਊਬਰ ਜਿਹੜੇ ਆ ਕੀ ਉਹਨਾਂ ਨੂੰ ਨਿੱਜੀ ਹਮਲੇ ਕੀਤੇ ਜਾ ਰਹੇ ਆ ਇਹ ਮਹਿਲਾ ਕੌਣ ਹੈ ਜੀ ਤੇ ਮਹਿਲਾ बार-बार ਕੀ ਇਲਜ਼ਾਮ ਲਗਾ ਰਹੀ ਹੈ ਜੀ ਲਗਾ ਰਹੀ ਹੈ ਜੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਸ ਕਹ ਰਹੀ ਹੈ ਮਾਰਕਟ ਹੋਈ ਹੈ ਕਿਸੇ ਨੇ ਕਿਹਾ ਜੀ ਲੋਕ ਵੀਡੀਓ ਪਾ ਰਹੇ ਆ ਜੀ ਲੋਕ ਪਾ ਰਹੇ ਆ ਵੀਡੀਓ ਪਰ ਇਹ ਫੇਕ ਆ ਜੀ ਬਿਲਕੁਲ ਫੇਕ ਆ ਮੈਂ ਦਾ ਖੰਡਨ ਕਰਦਾ ਵਾਂ AI ਦਾ ਜ਼ਮਾਨਾ ਵਾ ਜਿਸ ਤਰ੍ਹਾਂ ਦੀ ਮਰਜ਼ੀ ਵੀਡੀਓ ਬਣਾ ਲਓ ਤੁਸੀਂ ਤੇ ਸਾਡੇ ਤੋਂ ਵੱਧ ਬਿਹਤਰ ਜਾਣਦੇ ਜੋ ਇਸ ਕਰਕੇ ਜਿਹੜਾ ਵਾ ਪ੍ਰੋਫਿਟ ਬਜਿੰਦਰ ਸਿੰਘ ਮਿਨਿਸਟਰੀ ਆ ਸਾਡੀ ਸਾਰੀ ਟੀਮ ਇਸ ਵੀਡੀਓ ਦਾ ਜੋ ਪੰਜਾਬ ਤੇ ਚੱਲ ਰਹੀ ਆ ਬਿਲਕੁਲ ਫੇਕ ਆ ਔਰ ਇਹਦਾ ਖੰਡਨ ਕਰਦੀ ਆ ਇਸ ਦੀ ਸ਼ਿਕਾਇਤ ਵੀ ਕਰੋਗੇ ਜੀ ਕੋਈ ਬਿਲਕੁਲ ਜੀ ਬਿਲਕੁਲ ਸ਼ਿਕਾਇਤਾਂ ਇਹਦੀ ਪਹਿਲਾਂ ਹੀ ਕੀਤੀਆਂ ਹੋਈਆਂ ਵਾ ਵੀਡੀਓ ਤਾਂ ਅੱਜ ਆਈ ਆ ਜੋ ਵੀ ਇਹਨਾਂ ਨੇ ਕਪਲੇ ਕੀਤੇ ਆ ਵੱਡੇ ਵੱਡੇ ਜਿਹੜੇ ਆ ਇਹਨਾਂ ਨੇ ਜੋ ਪੈਸੇ ਦੇ ਨਾਲ ਜੋ ਇੱਕ ਧਾਰਮਿਕ ਜਿਹੜਾ ਪੈਸਾ ਸੀ ਜੋ ਲੋਕਾਂ ਦੇ ਦਾਨ ਦਕਸ਼ਨਾ ਦਾ ਪੈਸਾ ਸੀ ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜੇ ਆ ਛੇੜ-ਛਾੜ ਹੋਈ ਆ ਔਰ ਸਾਡੇ ਕੋਲ ਦੇ ਵਿਤ ਬਹੁਤ ਪ੍ਰੂਫ ਪਏ ਆ ਜਲਦੀ ਅਸੀਂ ਜਿਹੜਾ ਇਹ ਪ੍ਰੂਫ ਵੀ ਜਿਹੜਾ ਵਾ ਜਿੱਥੇ ਵੀ ਸਾਨੂੰ ਸਰਕਾਰੀ ਦਰਬਾਰੇ ਕਦਰ ਦੇਣ ਦੀ ਲੋੜ ਪਈ ਉਥੇ ਆਪਣੇ ਪ੍ਰੂਫਾ ਦੇ ਨਾਲ ਅਸੀਂ ਇਹਨਾਂ ਨੂੰ ਪੇਸ਼ ਕਰਾਂਗੇ ਔਰ ਜੋ ਜਿਹੜੇ ਵੀ ਸ਼ਰਾਰਤੀ ਆਂਸਰੇ ਕੰਮ ਕਰ ਰਹੇ ਆ ਮੇਰੇ ਉਹਨਾਂ ਨੂੰ ਚੇਤਾਵਨੀ ਆ ਕਿ ਐਸੀਆਂ ਓਸ਼ੀਆਂ ਹਰਕਤਾਂ ਤੋਂ ਬਾਜ ਆ ਜਾਓ ਕਿਉਂਕਿ ਪ੍ਰੋਫੈਟ ਬਜਿੰਦਰ ਸਿੰਘ ਹੋਰਾਂ ਦੀ ਮਿਨਿਸਟਰੀ ਨੂੰ ਔਰ ਉਹਨਾਂ ਨੂੰ ਤੌਰ ਤੇ ਜੋ ਹਮਲੇ ਕਰ ਰਹੇ ਆ ਇੱਕ ਬੜੀ ਇੱਕ ਸ਼ਰਮਸਾਰ ਵਾਲੀ ਗੱਲ ਆ ਔਰ ਮੈਂ ਤੇ ਨਿੰਦਾ ਕਰਦਾ ਵਾਂ ਮੈਂ ਨਾਲੇ ਨਾਲ ਇਹ ਜੋ ਵੀ ਇੱਥੇ ਦਰਖਾਸਤ ਦਿੱਤੀ ਗਈ ਆ ਜੋ ਇਥੋਂ ਸਮਾਨ ਚੋਰੀ ਹੋਇਆ ਵਾ ਪੈਸਾ ਚੋਰੀ ਹੋਇਆ ਵਾ ਇਹ ਇਲਾਕੇ ਦੇ ਜਿਹੜੇ ਆ ਐਸਐਸਪੀ ਸਾਹਿਬ ਜਾਂ ਸਾਡੇ ਡੀਜੀਪੀ ਸਾਹਿਬ ਔਰ ਇਲਾਕੇ ਦੇ ਐਸਐਚਓ ਨੂੰ ਬੇਨਤੀ ਕਰਦੇ ਆ ਕਿ ਜੋ ਵੀ ਕਾਰਵਾਈ ਬੰਦੀ ਆ ਇੱਕ ਨੂੰ ਜਲਦ ਕਾਰਤ ਕੀਤੀ ਜਾਵੇ ਸਰ ਕਾਰਨ ਵੀ ਲੱਗਦਾ ਆ ਕਿ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਕਿਆ ਕਾਰਨ ਲੱਗਦਾ ਆ ਤੁਹਾਨੂੰ ਪਿਛੇ ਕਿਉਂ ਕੀਤਾ ਜਾ ਰਿਹਾ ਹੈ ਕਿਉਂਕਿ ਇਹ ਪਿਛਲੇ 2022-23 ਬਹੁਤ ਵੱਡਾ ਤੁਹਾਨੂੰ ਪਤਾ ਵਾ ਕਿ ਜਿਹੜਾ ਵਾ ਇੱਥੇ ਲੋਕ ਹਜ਼ਾਰਾਂ ਦੀ ਗਿਣਤੀ ਚ ਲੱਖਾਂ ਦੀ ਗਿਣਤੀ ਚ ਆਦੇ ਆ ਔਰ ਦਾਨ ਦਕਸ਼ਨਾ ਦੇ ਕਰਮਚਾਰੀ ਜਿਹੜੇ ਸਾਡੇ ਸੀ ਇਹ ਮੁਲਾਜ਼ਮ ਜਿਹੜੇ ਚਾਰ ਜਿਹੜੇ ਇਥੋਂ ਨਿਕਲ ਚੁੱਕੇ ਆ ਕੱਢ ਦਿੱਤਾ ਗਿਆ ਜਿੰਨਾਂ ਨੂੰ ਉਹਦੇ ਵਿੱਚ ਬਹੁਤ ਵੱਡਾ ਘਪਲਾ ਕੀਤਾ ਗਿਆ ਸੀ ਉਸ ਚੀਜ਼ ਨੂੰ ਆਪਣੇ ਨੂੰ ਰੋਕਣ ਵਾਸਤੇ ਇਹ ਇਹੋ ਜਿਹੇ ਜੜੀਆਂ ਵੀਡੀਓ ਲੈ ਕੇ ਜਿਹੜੀ ਆ ਸਾਹਮਣੇ ਐਡੀਟਿੰਗ ਕਰਕੇ ਫੇਕ ਬਣਾ ਰਿਆ ਕਿ ਪ੍ਰੋਫਿਟ ਜੀ ਨੂੰ ਬਦਨਾਮ ਕੀਤਾ ਜਾਵੇ ਔਰ ਜੋ ਵੀ ਇਹਨਾਂ ਦਾ ਕੋਰਟ ਚ ਮਸਲਾ ਚੱਲਦਾ ਵਾ ਉਹਨੂੰ ਪ੍ਰਭਾਵਿਤ ਕੀਤਾ ਜਾਵੇ ਇਹ ਕਾਰਨ ਕਿ ਕਰਾਂਗਾ ਸਾਡੇ ਜੋ ਮੇਰੇ ਨਾਲ ਬੈਠੇ ਆ ਕ੍ਰਿਸਚਨ ਆਗੂ ਸਾਡੇ ਮਸੀਹ 바ਵਾ ਜੀ ਇਹ ਵੀ ਜਿਹੜੀ ਆਪ ਜੀ ਦੇ ਨਾਲ ਕਰ ਕਰ ਅ ਸਰਪਨਾ ਆਪਣਾ ਨਾਮ ਜੀ ਸਰਜ ਪ੍ਰੈਸ ਕਾਨਫਰੰਸ ਦਾ ਮੈਂ ਤਾਂ ਮੇਰਾ ਨਾਮ ਸਨੀ 바ਵਾ ਹੈ ਔਰ ਮੈਂ ਪੰਜਾਬ ਦੇ ਵਿੱਚ ਮਸੀਹ ਆਗੂ ਹੈ ਜਿੰਦਾ ਕਿ ਮੇਰੇ ਭਰਾ ਜਸਪਾਲ ਜੀ ਨੇ ਤੁਹਾਨੂੰ ਦੱਸਿਆ ਤੇ ਅੱਜ ਸਾਡੇ ਨਾਲ ਸਾਡੇ ਪੰਜਾਬ ਦੇ ਲੀਡਰ ਜਸਪਾਲ ਮਸੀਹ ਜੀ ਪਰ ਪ੍ਰੋਫਿਟ ਬਿਲਜੀਤ ਜਨ ਮਿਸਟਰੀ ਦੇ ਪ੍ਰਧਾਨ ਅਫਤਾਰ ਜੀ ਜੌਨਸਨ ਜੀ ਔਰ ਜਿੰਨੇ ਵੀ ਇਥੇ ਕੁਝ ਸਾਡੇ ਪਾਸਟਰਸ ਵੀ ਪੰਜਾਬ ਤੋਂ ਆਏ ਹੋਏ ਕੁਝ ਮਿੰਗਿਆ ਪਹਿਣਾਵਾ ਪਤਾਵਾ ਪਿੱਛੇ ਖੜੀ ਐ ਅੱਜ ਇਸ ਪ੍ਰੈਸ ਕਾਨਫਰੈਂਸ ਕਰਨ ਦਾ ਸਾਡਾ ਮੇਨ ਮਕਸਦ ਇਹ ਹੈ ਕਿ ਜਿਹੜੀ ਕਿ ਇੱਕ ਵੀਡੀਓ ਤੁਸੀਂ ਦੇਖ ਰਹੇ ਹੋ ਮੀਡੀਆ ਦੇ ਵਿੱਚ ਔਰ ਸੋਸ਼ਲ ਮੀਡੀਆ ਦੇ ਵਿੱਚ ਬੜੇ ਤੇਜ਼ੀ ਦੇ ਨਾਲ ਫੈਲ ਰਹੀ ਹੈ ਔਰ ਬੜੇ ਲੋਕਾਂ ਦੇ ਫੋਨ ਜਿਹੜੇ ਸਾਨੂੰ ਆ ਰਹੇ ਕਿਉਂਕਿ ਮੈਂ ਇੱਕ 크ਿਸਚਨ ਲੀਡਰ ਹੈ ਔਰ ਪੂਰੇ ਪੰਜਾਬ ਚ ਅਸੀਂ ਆਪਣੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦੇ ਆਂ ਚਾਹੇ ਉਹ ਸਰਕਾਰਾਂ ਨੇ ਚਾਹੇ ਉਹ ਪ੍ਰਸ਼ਾਸਨ ਦੇ ਤੌਰ ਤੇ ਅਸੀਂ ਗੱਲ ਕਰਦੇ ਹਰ ਜਗ੍ਹਾ ਸਾਨੂੰ ਵਿਚਰਨਾ ਪੈਂਦਾ ਤੇ ਲੋਕਾਂ ਦੇ ਸਵਾਲ ਵੀ ਸਾਨੂੰ ਹੁੰਦੇ ਆ ਵੀ ਇਹ ਵੀਡੀਓ ਹੈ ਵੀ ਪ੍ਰੋਫਿਟ ਬਲਜਿੰਦਰ ਜੀ ਥੱਪਣ ਮਾਰ ਰਿਹਾ ਹੈ ਵੀ ਇਹ ਕੀ ਕੀ ਕਾਰਨ ਨੇ ਮੇਨ ਚਾਹੇ ਤੁਸੀਂ ਮੀਡੀਆ ਹੋ ਤੁਸੀਂ ਵੀ ਇਸ ਚੀਜ਼ ਨੂੰ ਜਾਨਣਾ ਚਾਹੁੰਦੇ ਹੋਗੇ ਵੀ ਕੀ ਕਾਰਨ ਨੇ ਮੈਂ ਪ੍ਰੋਫਿਟ ਜੀ ਬਾਰੇ ਥੋੜਾ ਜਿਹਾ ਡਿਟੇਲ ਚ ਦੱਸਣਾ ਚਾਹਾਂਗਾ ਪ੍ਰੋਫਿਟ ਬਲਜਿੰਦਰ ਜੀ ਖੁਦਾ ਦੇ ਚੁਣੇ ਇੱਕ ਦਾਸ ਹੈ ਔਰ ਇਹ ਨਹੀਂ ਕਿ ਉਹ ਖਾਲੀ ਪੰਜਾਬ ਚ ਕੰਮ ਕਰ ਰਿਹਾ ਉਹ ਹਿੰਦੂਸਤਾਨ ਤੋਂ ਲੈ ਕੇ ਪੂਰੇ ਆਲ ਓਵਰ ਵਰਲਡ ਦੇ ਵਿੱਚ ਉਹਨਾਂ ਦੀ ਬ੍ਰਾਂਚੇਸ ਹੈ ਚਾਹੇ ਤੁਸੀਂ ਅਮਰੀਕਾ ਕੈਨੇਡਾ ਯੂਰੋਪ ਏਸ਼ੀਆ ਸਾਰੀ ਜਗ੍ਹਾ ਉਹਨਾਂ ਦੀ ਬ੍ਰਾਂਚੇਸ ਹੈ ਤੇ ਲੱਖਾਂ ਦੇ ਹਿਸਾਬ ਨਾਲ ਲੋਕ ਉੱਥੇ ਆਂਦੇ ਆ ਤੇ ਆਪਣੀ ਆਪਣੀ ਲਾਈਫ ਨੂੰ ਚੇਂਜ ਕਰਕੇ ਜਾਂਦੇ ਸੋ ਵੀਡੀਓ ਦੇ ਵਿੱਚ ਜਿਹੜੀਆਂ ਚੀਜ਼ਾਂ ਤੁਹਾਨੂੰ ਦਿਖ ਰਹੀਆਂ ਸਭ ਤੋਂ ਪਹਿਲਾਂ ਤਾਂ ਮੈਂ ਉਸ ਚੀਜ਼ ਦਾ ਖੰਡਨ ਕਰਦਾ ਹੈ ਅੱਜ ਤੁਹਾਡੇ ਮੀਡੀਆ ਦੇ ਰਾਹੀਂ ਔਰ ਪੂਰੇ ਤੱਥ ਵੀ ਜਰੂਰ ਦੱਸਣਾ ਚਾਹਾਂਗਾ ਕਿ ਕਿਉਂ ਇਹ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਤੇ ਇਸ ਵੀਡੀਓ ਵਾਇਰਲ ਦਾ ਮਕਸਦ ਕੀ ਹੈ ਬੇਸਿਕਲੀ ਇਹ ਜਿਹੜੀ ਵੀਡੀਓ ਹੈ ਇਹ ਇੱਕ ਐਪ ਆਂਦੀ ਹੈ ਜਿਹੜੀ ਟੈਕਨੋਲੋਜੀ ਦਾ ਜਮਾਨਦਾਰ ਸ਼ਾ ਤੁਸੀਂ ਵੀ ਸਟੀਵ ਜਾਨਦੇ ਹੋਵਗੇ AI ਇੱਕ ਐਪ ਹੈ ਜਿਹਦੇ ਰਾਹੀਂ ਇਸ ਵੀਡੀਓ ਨੂੰ ਬਣਾਇਆ ਗਿਆ ਹੈ ਵੀਡੀਓ ਬਣਾਇਆ ਗਿਆ ਹੈ ਔਰ ਵਾਇਰਲ ਕੀਤਾ ਗਿਆ ਸਿਰਫ ਔਰ ਸਿਰਫ ਪ੍ਰੋਫਿਟ ਬਲਜਿੰਦਰ ਜੀ ਦੀ ਔਰ ਉਹਨਾਂ ਦੀ ਮਿਨਿਸਟਰੀ ਦੀ ਔਰ ਜਿੰਨੇ ਵੀ ਇੱਥੇ ਇਹਨਾਂ ਦਾ ਸਟਾਫ ਹੈ ਉਹਨਾਂ ਦੀ ਬਦਨਾਮੀ ਕਰਨ ਵਾਸਤੇ ਕਿ ਸਮਾਜਿਕ ਤੌਰ ਤੇ ਰਾਜਨੀਤਿਕ ਤੌਰ ਤੇ ਪ੍ਰਸ਼ਾਸਨ ਦੇ ਤੌਰ ਤੇ ਹਰ ਜਗ੍ਹਾ ਪ੍ਰੋਫਿਟ ਬਲਜਿੰਦਰ ਜੀ ਨੂੰ ਨੀਚੇ ਦਿਖਾਇਆ ਜਾਵੇ ਪ੍ਰੋਫਿਟ ਬਲਜਿੰਦਰ ਜੀ ਦੀ ਮਿਨਿਸਟਰੀ ਨੂੰ ਨੀਚੇ ਦਿਖਾਇਆ ਜਾਵੇ ਔਰ ਕਿਤਾ ਨ ਕਿਤੇ ਉਹਨਾਂ ਦੇ ਉੱਤੇ ਕੁਐਸਚਨ ਮਾਰਕ ਲਾਇਆ ਜਾਵੇ ਉਹਨੇ ਛੋਟਾ ਜਿਹਾ ਮੈਂ ਲਾਈਵ ਤੁਹਾਨੂੰ ਐਗਜ਼ਾਮਪਲ ਦੇ ਦੇਣਾ ਮੈਂ ਜਿਹੜੀ ਗੱਲ ਅੱਜ ਕਰੂੰਗਾ ਤੱਥਾਂ ਦੇ ਆਧਾਰ ਤੇ ਕਰਾਂਗਾ ਇੱਕ ਵੀਡੀਓ ਮੈਂ ਤੁਹਾਨੂੰ ਪ੍ਰੋਫਿਟ ਜੀ ਦੀ ਤੇ ਕਹਾਂ। ਇਹ ਕਾਈਂ ਨਹੀਂ ਤੁਸੀਂ ਜ਼ਰੂਰ ਦਿਖਾਓ। ਕਿ ਇਹ ਵੀਡੀਓ ਹੈ ਜੀ। ਇਹ ਐਪ ਦੇ ਥਰੂ ਤਿਆਰ ਕੀਤੀ ਗਈ ਹੈ। ਇਹਦੇ ਵਿੱਚ ਤੁਸੀਂ ਦੇਖ ਰਹੋ ਕਿ ਪ੍ਰੋਫਿਟ ਬਲਜਿੰਦਰ ਜੀ ਆ ਸਾਹਮਣੇ ਥੱਪੜ ਮਾਰ ਰਹੇ। ਇਹ ਵੀ ਪ੍ਰੋਫਿਟ ਬਲਜਿੰਦਰ ਜੀ ਹੈ ਔਰ ਸਾਹਮਣੇ ਇੱਕ ਪ੍ਰੋਫਿਟ ਬਲਜਿੰਦਰ ਦੇ ਨਾਮ ਦਾ ਇੱਕ ਸੇਮ ਸ਼ਖਸ ਹੈ ਜਿਹੜਾ ਉਹਨਾਂ ਦੇ ਮੂੰਹ ਤੇ ਥੱਪੜ ਮਾਰ ਰਿਹਾ ਹੈ। ਇਹ ਤੁਸੀਂ ਦੇਖੋ। ਇੱਕ ਇੱਕ ਲਾਈਵ ਐਗਜ਼ਾਮਪਲ ਹੈ। ਕਿਆ ਪ੍ਰੋਫਿਟ ਬਲਜਿੰਦਰ ਦੇ ਦੋ ਰੂਪ ਹੈ ਜੇ ਦੋ ਰੂਪ ਹੈ ਤਾਂ ਫਿਰ ਦੂਜਾ ਬੰਦਾ ਕਿੱਥੇ ਹੈ ਤੇ ਉਹਨੇ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਪ੍ਰੋਫਿਟ ਦੀ ਦੂਜੇ ਪ੍ਰੋਫਿਟ ਬਲਜਿੰਦਰ ਨੂੰ ਥੱਪੜ ਮਾਰ ਰਹੇ ਤੇ ਇਟ ਇਜ਼ ਨਾਟ ਪੋਸੀਬਲ ਇਹ ਟੋਟਲੀ ਟੋਟਲੀ ਬਹੁਤ ਵੱਡਾ ਸਕੈਮ ਹੈ ਐਪ ਦੀ ਰਾਹੀਂ ਵੀਡੀਓ ਬਣਾਈ ਗਈ ਹੈ ਔਰ ਉਹ ਵੀਡੀਓ ਨੂੰ ਵਾਇਰਲ ਕੀਤਾ ਗਿਆ ਹੋਰ ਆ ਇੱਕ ਰੀਜ਼ਨ ਹੈ ਕਿਉਂ ਕੀਤਾ ਗਿਆ ਤੁਸੀਂ ਸ਼ਾਇਦ ਡਿਟੇਲ ਦੇ ਵਿੱਚ ਜਾਨਾ ਚਾਹੋਗੇ ਰੀਜ਼ਨ ਇਹ ਹੈ ਜੀ 18 ਮਾਰਚ ਨੂੰ ਸ਼ਾਇਦ ਤੁਹਾਨੂੰ ਮੀਡੀਆ ਰਾਹੀਂ ਸਾਰਨ ਪਤਾ ਹੋ ਗਿਆ ਪ੍ਰੋਫਿਟ ਬਲਜਿੰਦਰ ਜੀ ਦਾ ਇੱਕ ਕੇਸ ਚੱਲਦਾ ਪਿਆ ਜਿਹੜਾ ਕਿ ਕੋਰਟ ਦੇ ਵਿੱਚ ਹੈ ਔਰ ਬਹੁਤ ਪੁਰਾਣਾ ਕੇਸ ਹੈ ਔਰ ਉਹ ਕੇਸ ਜਿਹੜਾ ਐਟ ਪ੍ਰੈਜ਼ੈਂਟ ਜਿਹੜਾ ਉਹ ਡਿਸੀਜਨ ਦੇ ਉੱਤੇ ਬੇਸਿਕਲੀ ਉਸ ਦੇ ਉੱਤੇ ਇੱਕ ਡਿਸੀਜਨ ਆ ਤੇ 18 ਮਾਰਚ ਔਰ 24 ਮਾਰਚ ਤੁਸੀਂ ਪਿਛਲਾ ਰਿਕਾਰਡ ਕੱਢਿਓ ਜਦ ਵੀ ਇਹਨਾਂ ਦੀ ਡੇਟ ਸੀਗੀ ਉਸ ਟਾਈਮ ਇਦਾਂ ਤੇ ਪ੍ਰੋਪੋਗੈਂਡਾ ਕੀਤੇ ਗਏ ਵੀਡੀਓਜ਼ ਸਾਹਮਣੇ ਲਿਆਂਗੀਆਂ ਗਈਆਂ ਜਾਂ ਕਿਸੇ ਕੁੜੀ ਤੋਂ ਕੰਪਲੇਂਟ ਦਵਾਤੀ ਹੈ ਕਿਸੇ ਤੋਂ ਕੁਝ ਕਰਾਤਾ ਪੂਰਾ ਸਿਰਫ ਸਿਰਫ ਰੀਜ਼ਨ ਇਹ ਹੈ ਕਿ ਪ੍ਰੋਫਿਟ ਬਲਜਿੰਦਰ ਜੀ ਦਾ ਜਿਹੜਾ ਡਿਸੀਜਨ ਆਇਆ ਹੈ ਪੂਰੇ ਉੱਤੇ ਇਹਦਾ ਨੈਗੇਟਿਵ ਇੰਪੈਕਟ ਪਾਇਆ ਹੋਰ ਕੁਝ ਨਹੀਂ ਹੈ ਸਿੰਪਲ ਪਲਾਨਿੰਗ ਹੈ ਤੇ ਹੁਣ ਥੋੜਾ ਜਿਹਾ ਮੈਂ ਵੀਡੀਓ ਦੇ ਅੰਦਰ ਡਿਸਕ੍ਰਾਈਪ ਵੀ ਤੁਹਾਨੂੰ ਕਰ ਦੇਣਾ ਜਿੱਥੇ ਇੱਕ ਜਿਹੜੇ ਲੋਕ ਦਿਖ ਰਹੇ ਬੇਸਿਕਲੀ ਉਹ ਇਸ ਮਿਨਿਸਟਰੀ ਦੇ ਕਰਮਚਾਰੀ ਹੈ ਉਹ এমਪਲੋਏ ਹੈ ਇਸ ਮਿਨਿਸਟਰੀ ਦੇ ਤੇ ਇੱਕ ਲੇਡੀ ਉਸ ਦੇ ਵਿੱਚ ਤੁਹਾਨੂੰ ਦਿਖ ਰਹੀ ਹੈ ਉਹ ਉਹ ਪਹਿਲੇ ਸਾਡੀ ਚਲੋ ਉਹ ਪਤਾ ਨਹੀਂ ਕਿਉਂ ਕਿਹੜੇ ਚੱਕਰਾਂ ਚ ਪਾ ਕੇ ਜਾਂ ਕਿਸੇ ਨਾਮ ਧਾਲ ਕੇ ਕੰਮ ਕਰ ਰਹੀ ਹੈ ਬੇਸਿਕਲੀ ਉਹਦਾ ਨਾਮ ਹੈ ਜੀ ਮਨਜੀਤ ਔਰ ਰঞ্জੀਤ ਰੰਜੀਤ ਰੰਜੀਤ ਔਰ ਜਦ ਰঞ্জੀਤ ਇਸ ਚਸਤੋਂ ਬਈ ਹੈ ਉਹਨੂੰ ਅਸੀਂ ਕੱਢਿਆ ਨਾ ਕਿ ਛੱਡ ਕੇ ਗਈ ਹੈ ਉਹਨੂੰ ਕੱਢਿਆ ਕੱਢਿਆ ਇਸ ਕਰਕੇ ਜੀ ਉਹਰੇ ਉੱਤੇ ਬਹੁਤ ਵੱਡੇ ਬਲੇਮ ਹੈ ਇਸ ਮਿਨਿਸਟਰੀ ਤੋਂ ਪੈਸੇ ਦੇ ਕਪਲੇ ਔਰ ਉਹਰੇ ਪ੍ਰੂਫ ਮੈਂ ਆਉਣ ਵਾਲੇ ਟਾਈਮ 'ਚ ਜ਼ਰੂਰ ਤੁਹਾਨੂੰ ਦਊਂਗਾ ਇਹ ਜਿਹੜੀ ਫਾਈਲ ਹੈ ਸਾਡੇ ਕੋਲ। ਉਹਰੇ ਅਕਾਊਂਟ 'ਚ ਕਿੰਨੇ ਪੈਸੇ ਗਏ ਕਿੰਨੇ ਨਹੀਂ ਗਏ ਉਹ ਸਾਰੀਆਂ ਟਰਾਂਜੈਕਸ਼ਨਾਂ ਇਸ ਫਾਈਲ ਦੇ ਅੰਦਰ ਸਾਡੇ ਕੋਲ ਮੌਜੂਦ ਹੈ। ਜਦ ਇਹ ਚੀਜ਼ ਸਾਨੂੰ ਪਤਾ ਲੱਗੀ ਫਿਰ ਕਹਿੰਦੇ ਨਾ ਅੱਖੂ ਦੇਖੀ ਜੈਗ ਨਹੀਂ ਖਾਦਾ ਜਾਂਦਾ। ਤੇ ਜਦ ਸਾਨੂੰ ਪਤਾ ਲੱਗਿਆ ਵੀ ਇਹ ਚੀਜ਼ ਸਾਡੇ ਮਿਨਿਸਟਰੀ ਦੇ ਅੰਦਰ ਚੱਲ ਰਹੀ ਹੈ। ਬਹੁਤ ਜਿਹੇ ਲੋਕਾਂ ਨੇ ਆ ਕੇ ਦੱਸਿਆ ਉਹ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਹੈ। ਜਿਹੜਾ ਕੋ ਆਪਣਾ ਦਸ਼ਵਾਂਸ ਇਸ ਚਰਚ ਦੇ ਅੰਦਰ ਲੈ ਕੇ ਆਂਦੇ ਉਸ ਪੈਸੇ ਦੇ ਨਾਲ ਪ੍ਰੋਫਰ ਦੀ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਵੀ ਸਾਡੇ ਲੋਕ ਐ ਚਾਹੇ ਗਰੀਬ ਐ ਚਾਹੇ ਦੱਕਾ ਐ ਚਾਹੇ ਕੁਬਿਤਬਾ ਐ ਉਹਨਾਂ ਦੀ ਸੇਵਾ ਆ ਕੀ ਉਹਨਾਂ ਦੀ ਚੰਗਾਈ ਵਾਸਤੇ ਕੰਮ ਕਰਦੇ ਐ ਔਰ ਉਹ ਦਸ਼ਵਾਂਸ ਆਪਣੇ ਅਕਾਊਂਟ ਚ ਪੁਆਏ ਗਏ ਉਹਰੇ ਪ੍ਰੂਫ ਉਹਰੇ ਸਕਰੀਨਸ਼ਾਟ ਸਾਰੇ ਸਾਡੇ ਕੋਲ ਇਸ ਫਾਈਲ ਦੇ ਅੰਦਰ ਐ ਟਾਈਮ ਆਏ ਤੇ ਜਦ ਸਾਨੂੰ ਲੱਗੇਗਾ ਕਿ ਵਕਤ ਆ ਗਿਆ ਇਹ ਸਾਰੇ ਪ੍ਰੂਫ ਅਸੀਂ ਐਸਐਸਪੀ ਸਾਹਿਬ ਨੂੰ ਵੀ ਹੈਂਡਓਵਰ ਕਰਾਂਗੇ ਨੰਬਰ 1 ਨੰਬਰ 2 ਜਿਹੜੀ ਉਹ ਸਾਡੀ EMPLOYE ਐ

ਪਾਲੀਪ੍ਰੋਡਕਟਰ ਕਿੱਥੇ ਇਥੇ ਖਰੜ ਦੇ ਵਿੱਚ ਹੀ ਸੋ ਕਹਿਣ ਦਾ ਭਾਵ ਇਹ ਹੈ ਵੀ ਇੰਨਾ ਕੁਝ ਜਦ ਉਹ ਕਰਨ ਕਰ ਰਹੇ ਸੀਗੇ ਜਦ ਉਹ ਚੀਜ਼ਾਂ ਸਾਨੂੰ ਪਤਾ ਲੱਗੀਆਂ ਜਦ ਪਤਾ ਲੱਗਣ ਤੋਂ ਬਾਅਦ ਪ੍ਰੋਫਿਟ ਜੀ ਨੇ ਹਾ ਜ਼ਰੂਰ ਹੈ ਕਿ ਦੇਖੋ EMPLOYEE ਹੈ ਉਹਨੂੰ ਕਈ ਵਾਰ ਵਰਨਿੰਗ ਦਿੱਤਾ ਕਿ ਮੈਂ ਤੁਹਾਨੂੰ ਹੁਣ ਇੱਕ ਵੀਡੀਓ ਐਡੀਟ ਵੀਡੀਓ ਦਿਖਾਈ ਜਿੱਥੇ ਪ੍ਰੋਫਿਟ ਬਲਜਿੰਦਰ ਜੀ ਇੱਕ ਆਪਣੇ ਫੇਸ ਦਾ ਇਨਸਾਨ ਉਸ ਵੀਡੀਓ 'ਚ ਦਿਖ ਰਿਹਾ ਉਹਨੂੰ ਥੱਪੜ ਮਾਰਦੇ ਹੋਏ ਦਿਖ ਰਿਹਾ ਹੈ ਠੀਕ ਹੈ ਜੀ ਤੋਂ ਮੈਂ ਅੱਗੇ ਵੀ ਤੁਹਾਨੂੰ ਦੱਸ ਚੁੱਕਾ ਹਾਂ ਵੀ ਇਹ ਜਮਾਲਾ ਹੈ ਜਿਹੜੀ ਕੈਪ ਹੈ AI ਤੇ ਉਹਦੇ ਥਰੂ ਆਪਾਂ ਕੁਝ ਵੀ ਐਡਿਟ ਕਰ ਸਕਦੇ ਹਾਂ ਕੁਝ ਵੀ ਆਪਾਂ ਅ ਐਡੀਸ਼ਨ ਕਰ ਸਕਦੇ ਹਾਂ ਸੇ ਜਿਹੜੀ ਉਹ ਲੇਡੀ ਹੈ ਜਿਹੜਾ ਦਿਖ ਰਿਹਾ ਪੂਰੀ ਇੱਕ ਰਿਕਾਰਡਿੰਗ ਸਾਡੇ ਕੋਲ ਕਲਿੱਪ ਹੈ ਮੈਚ মিডিਆ ਸਾਡੇ ਜ਼ਰੂਰ ਰੱਖਣਾ ਚਾਹੁੰਦਾ ਹੈ ਸ਼ਾਇਦ ਉਹ ਤੁਸੀਂ ਸੁਣ ਕੇ ਤੁਹਾਨੂੰ ਜ਼ਰੂਰ ਕਲੀਅਰ ਹੋਊਗਾ ਕਿ ਇਹ ਪ੍ਰੀਪਲਾਨਡ ਚੀਜ਼ ਹੈ ਸਿਰਫ ਉਸ ਜਿਹੜਾ ਪ੍ਰੋਫਿਟ ਬਲਜਿੰਦਰ ਜੀ ਨੂੰ ਬਦਨਾਮ ਕਰਨ ਦੀ ਔਰ ਉਹਨਾਂ ਉਤੇ ਗਲਟ ਬਲੇਮ ਲਗਾਉਂਦੇ ਤੇ ਉਹਨਾਂ ਦੇ ਜਿਹੜੇ ਡਿਸੀਜਨਸ ਜਿਹੜੇ ਕੂਟ ਤੇ ਆਣੇ ਆ ਵੀ ਉਹ ਉਹਨਾਂ ਦੇ ਅਗੇਂਸਟ ਹੋ ਜਾਂਦੇ ਤੇ ਉਹ ਰਿਕਾਰਡਿੰਗ ਜਿਹੜੀ ਐ ਮੈਂ ਤੁਹਾਡੇ ਸਾਹਮਣੇ ਰੱਖ ਦਿੰਦਾ ਉਸ ਰਿਕਾਰਡਿੰਗ ਦੇ ਅੰਦਰ ਥ੍ਰੈਟ ਕੀਤਾ ਜਾ ਰਿਹਾ 20 ਤਾਂ ਫਿਰ ਅਸੀਂ ਨਰ ਜਿਹੜੇ ਪੂਰੇ ਨੂੰ ਚੱਕ ਕੇ ਤੇ ਪੁੱਛੂਗਾ ਪਰ ਠੀਕ ਹੀ ਫਾਈਨਲ ਦੇਖੀ ਹੈ ਜਾਨੇ ਕਿ ਸੱਲੇ ਆ ਚੁੱਕੇ ਹੈ ਇਹਨਾਂ ਟ੍ਰੇਨ ਕਰੇ ਵਰਸ ਕਰਨਾ ਹੈ ਤਾਂ ਪਰ ਵਿਸ਼ੇਸ਼ ਲੋਟ ਲਈ ਉਸ ਦਾ ਸਪੈਸ਼ਲ ਨਹੀਂ ਲੱਗਦਾ ਕਿ ਉਸ ਨਾਲ ਤੋਂ ਬਾਕੀ ਕੁਝ ਨਹੀਂ ਹੋ ਰਿਹਾ ਹੈ ਚਾਹਤਾ ਅਸੀਂ ਉਹਨੂੰ ਬ੍ਰਾਈਡ ਦਾ ਫੋਟੋ ਮੈਨਵਾ ਚਾਹੁੰਦੇ ਹਾਂ ਕਿ ਉਹ ਮਾਈਕ੍ਰੋ ਫੋਟੋ ਜਿਵੇਂ ਪ੍ਰੇਅ ਕਰਦੇ ਹਾਂ ਕਰੋ ਸੀ ਫਾਸਟਿੰਗ ਕਰਕੇ ਓਕੇ ਬੁਰਾ ਉਹ ਤਾਂ ਪਤਾ ਨਹੀਂ ਸੁਪ ਇਹ ਵੀਡੀਓ ਆਡੀਓ ਜਿਹੜੀ ਮੈਂ ਤੁਹਾਨੂੰ ਸ਼ੇਅਰ ਵੀ ਕਰ ਦਾਂਗਾ ਤੁਸੀਂ ਆਪਣੇ ਆਰਮ ਨਾਲ ਸੁਣ ਸਕਦੇ ਹੋ ਬਟ ਇਹਦੇ ਵਿੱਚ ਮੇਨ ਜਿਹੜੀ ਕਨਵਰਸੇਸ਼ਨ ਹੈ ਹੋਈ ਹੈ ਕਿ ਉਹ ਕਹਿ ਰਹੀ ਹੈ ਕਿ ਵੀ ਜਦ ਮੈਂ ਜਾਉਂਗੀ ਇਥੋਂ ਫਿਰ ਇਹਨਾਂ ਨੂੰ ਮੈਂ ਦੇਖਦੀ ਹਾਂ ਉਸ ਲੇਡੀ ਦੀ ਵਰਡਿੰਗ ਹੈ ਜਿਹੜੀ ਇਸ ਰਿਕਾਰਡਿੰਗ ਦੇ ਅੰਦਰ ਮਤਲਬ ਉਹਨੇ ਪਲਾਨ ਦੇ ਨਾਲ ਕਰਿਆ ਸੀ ਬੀਸਿਕਲੀ ਜਿਹੜਾ ਸਾਡੇ ਪ੍ਰਧਾਨ ਜੀ ਅਵਧਾਰ ਜੀ ਨੇ ਤੁਹਾਨੂੰ ਦੱਸਿਆ ਬੀਸਿਕਲੀ ਇਹ ਇੱਕ ਗਰੁੱਪ ਹੈ ਮੈਂ ਗਰੁੱਪ ਕਹੂੰਗਾ ਜੀ ਇੱਕ ਗੈਂਗ ਹੈ ਜਿਨੇ ਪ੍ਰੀ ਪਲਾਨਡ ਪੂਰੀ ਪਲਾਨਿੰਗ ਕਰਕੇ ਉਸ ਤੋਂ ਬਾਅਦ ਇੱਕ ਦਿਨ ਪਹਿਲਾਂ ਮੀਡੀਆ ਦੇ ਵਿੱਚ ਉਹਨੂੰ ਅਪਲੋਡ ਕਰਤਾ ਸਾਡੇ ਵਰਗੇ ਭਰਾਵਾਂ ਨੂੰ ਦੇ ਤੌਰ ਮਿਸਗਾਈਡ ਕੀਤਾ ਗਿਆ ਕਿ ਜੀ ਪ੍ਰੋਫਿਟ ਬਲਜਿੰਦਰ ਜੀ ਇਹ ਕੰਮ ਕਰਦੇ ਆ ਉਹ ਮਹਿਲਾਵਾਂ ਲਈ ਉਹਨਾਂ ਦੀ ਸੋਚ ਜਿਹੜੀ ਹੈ ਉਹ ਗਲਤ ਹੈ ਉਹ ਬੱਚਿਆਂ ਲਈ ਸੋਚ ਗਿਆ ਤਾਂ ਨੌਜਵਾਨਾਂ ਲਈ ਗਲਤ ਹੈ ਲੇਕਿਨ ਆਪਾਂ ਅੱਗੇ ਵੀ ਮੈਂ ਤੁਹਾਨੂੰ ਦੱਸਿਆ ਇਸ ਚੀਜ਼ ਦਾ ਖੰਡਨ ਕਰਦੇ ਆਂ ਇਹ ਰਿਕਾਰਡਿੰਗ ਪਲੱਸ ਕਲਿੱਪ ਮੈਂ ਤੁਹਾਨੂੰ ਹੁਣੇ ਦੇ ਵੀ ਦਿੰਦਾ ਕੁਸੀਂ ਆਪਣੇ ਫੋਨ ਸੇ ਚੈੱਕ ਕਰ ਸਕਦੇ ਹੋ ਤੇ ਇਹ ਟੋਟਲ ਟੋਟਲ ਜਿਹੜਾ ਹੈ ਫੇਕ ਔਰ ਗਲਤ ਪ੍ਰੋਪਗੈਂਡਾ ਕੀਤਾ ਗਿਆ ਹੈ ਮਿਨਿਸਟਰੀ ਨੂੰ ਬਦਨਾਮ ਕੀਤਾ। ਜੀ ਥੈਂਕ ਯੂ। ਮੈਂ ਅਵਤਾਰ ਸਿੰਘ ਪ੍ਰੈਸ ਸਟੇਟਸ ਮਿਨਿਸਟਰੀ ਅੱਜ ਇਸ ਪ੍ਰੈਸ ਕਾਨਫਰੰਸ ਵਿੱਚ ਜੋ ਵਿਚਾਰਾਂ ਹੋਰੀਆਂ ਵੱਖ-ਵੱਖ ਲੀਡਰ ਸਾਹਿਬਾਂ ਜਿਹਦੇ ਵਿੱਚ ਸਾਡੇ ਜਸਪਾਲ ਜੀ ਚੇਅਰਮੈਨ ਸਾਹਿਬ ਸੰਨੀ ਬਾਬਾ ਜੀ ਜੋ 크ਰਿਸਚਨ ਲੀਡਰ ਸਟੇਟ ਔਰ ਬਾਕੀ ਵੱਖ-ਵੱਖ ਜ਼ਿਲ੍ਹਾ ਤੋਂ ਆਏ ਹੋਏ ਪਾਸਟਰ ਸਾਹਿਬਾਨ ਜੋ ਅੱਜ ਕੱਲ ਤੋਂ ਇੱਕ ਬਹੁਤ ਹੀ ਤੇਜ਼ੀ ਦੇ ਨਾਲ ਜਿਹੜੀ ਵੀਡੀਓ ਵਾਇਰਲ ਹੋਈ ਹੈ ਅਸੀਂ ਸਾਰੇ ਰਲ ਕੇ ਉਹਦਾ ਖੰਡਨ ਕਰ ਰਹੇ ਹਾਂ ਕਿਉਂਕਿ ਸਾਡੇ ਨਾਲ ਹੀ ਜਿਹੜਾ ਹੈ 3-4 ਮਹੀਨੇ ਤੋਂ ਔਰ ਜਿੰਨੇ ਵੀ ਪੱਤਰਕਾਰ ਸਾਹਿਬ ਚਲ ਨਲ ਵਾਲੇ ਸਾਰੇ ਇੱਥੇ ਸਾਡੇ ਮੌਜੂਦ ਨੇ ਉਹਨਾਂ ਦੇ ਮੈਜਰ ਰੋਇੰ ਦੱਸਣਾ ਚਾਹੁੰਦਾ ਕਿ ਤਿੰਨ ਚਾਰ ਮਹੀਨੇ ਤੋਂ ਜਿਹੜੀਆਂ ਵੀਡੀਓ ਸਾਡੇ ਸਪਿਰਚੁਅਲ ਫਾਦਰ ਪ੍ਰੋਫਿਟ ਬਜਿੰਦਰ ਸਿੰਘ ਜੀ ਜੋ ਕਿ ਇੱਕ ਬਹੁਤ ਹੀ ਮਹਾਨ ਅਭਿਸ਼ਕ ਦਾਸ ਨੇ ਜਿਨ੍ਹਾਂ ਦੇ ਖਿਲਾਫ ਵੱਖ-ਵੱਖ ਤਰ੍ਹਾਂ ਦੀਆਂ ਗੰਦੀਆਂ ਸ਼ਬਦਾਵਲੀ ਔਰ ਅਸ਼ਲੀਲ ਜਿਹੜੀਆਂ ਵੀਡੀਓ ਪਾ ਕੇ ਜਲੀਲ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ ਉਹਨੂੰ ਲੈ ਕੇ ਜਿਹਦੇ ਵਿੱਚ ਪੰਜਾਬ ਦੇ ਵਿੱਚ ਅਸੀਂ ਇਹਨਾਂ ਗੈਂ ਜਿਹੜਾ ਬਲੈਕ ਮਦਰ ਗੈਂਗ ਹੈ ਇਹਨਾਂ ਦੇ ਖਿਲਾਫ ਪਰਚੇ ਵੀ ਹੋਏ ਨੇ ਔਰ ਪਰਚਿਆਂ ਤੋਂ ਬਾਅਦ ਫਿਰ ਵੀ ਇਹ ਜਿਹੜੇ ਇਹਨਾਂ ਨੂੰ ਨਕੇਲ ਨਹੀਂ ਪਾਈ ਗਈ ਮੈਂ ਉੱਥੇ ਇਹ ਗੱਲ ਕਰਾਂਗਾ ਪ੍ਰਸ਼ਾਸਨ ਦੀ ਗੱਲ ਵੀ ਕਰਾਂਗਾ ਕਿਉਂਕਿ ਅਗਰ ਇਹੋ ਜਿਹੀ ਅਨਸਰ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸਾਜਸ਼ਾ ਰਜ ਕੇ ਲਾਂਬੂ ਲਗਾ ਰਹੇ ਨੇ ਪੰਜਾਬ ਦੇ ਵਿੱਚ ਭਾਈਚਾਰੇ ਨੂੰ ਔਰ ਇਹ ਜਿਹੜਾ ਪ੍ਰਸ਼ਾਸਨ ਹੈ ਇਹਨੂੰ ਨਕੇਲ ਪਾਵੇ ਕਿਉਂਕਿ ਸਾਡੇ ਪ੍ਰੋਫਿਟ ਜੀ ਤੇ ਜੁੜਾ ਝੂਠਾ ਪਰਚਾ 2018 ਦੇ ਵਿੱਚ ਕੀਤਾ ਸੀ ਉਹਦਾ ਡਿਸੀਜਨ ਅਜੇ ਤੱਕ ਨਾ ਤਾਂ ਮਾਂਜੋਗ ਅਦਾਲਤ ਵੱਲੋਂ ਹੈ ਨਾ ਕਿਸੇ ਹੋਰ ਵੱਲੋਂ ਹੈ ਕਿਉਂਕਿ ਉਹ ਐਸ ਵਕਤ ਡਿਸੀਜਨ ਤੇ ਹੈ ਉਹ ਡਿਸੀਜਨ ਨੂੰ ਲੈ ਕੇ ਜੋ ਦੂਸਰੀ ਧਿਰ ਹੈ ਉਹਦੇ ਨਾਲ ਰਲ ਕੇ ਸਾਰੇ ਲੋਕ ਜਿਹੜੇ 5-10 ਜਣੇ ਹੈਗੇ ਨੇ ਉਸ ਦਾ ਕਾਫੀ ਜਰਦਾ ਵੀ ਹੁਣ ਇਹਨਾਂ ਨੇ ਇੱਕ ਪਲੈਨਿੰਗ ਬਹੁਤ ਵੱਡੇ ਪੱਧਰ ਤੇ ਕੀਤੀ ਹੋਈ ਆ ਕਿ ਅਸੀਂ ਉਹਨਾਂ ਦੇ ਕੇਸ ਤੇ ਪ੍ਰਭਾਵ ਪਾਈਏ ਜਿਹੜਾ ਕੇਸ ਜਿਹੜਾ ਉਹ ਝੂਠ ਦਾ ਝੂਠ ਸਰਦਾ ਸਾਹਮਣੇ ਆ ਜਾਣਾ ਇਸ ਕਰਕੇ ਇਹ ਜਿਹੜੀਆਂ ਚਾਲਾਂ ਚੱਲ ਰਹੀਆਂ ਨੇ ਇਹ ਮੁਸੀਬ ਵਿਰੋਧੀ ਲੋਕ ਨੇ ਔਰ ਮੈਂ ਪੰਜਾਬ ਵਿੱਚ ਹਿੰਦੁਸਤਾਨ ਵਿੱਚ ਪੂਰੇ ਦੇਸ਼ ਵਿਦੇਸ਼ ਵਿੱਚ ਵਸਦੇ ਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਹੈ ਕਿ ਜਿਹੜੀ ਇਹ ਕੱਲ ਦੀ ਜਿਹੜੀ ਵੀਡੀਓ ਵਾਇਰਲ ਹੋਈ ਹੈ ਇਹ ਬਿਲਕੁਲ ਇੱਕ ਫੇਕ ਹੈ ਕਿਉਂਕਿ ਮੇਰੇ ਸਾਥੀਆਂ ਨੇ ਇਹ ਤੁਹਾਨੂੰ ਜਾਣੂ ਕਰਾਇਆ ਵੀ ਜਿਹੜੀ ਅੱਜ ਕੱਲ ਆਈਟੀ ਬੈਂਕ ਦੇ ਵਿੱਚ ਜਿਹੜੀ ਇਹ ਟੈਕਨੋਲੋਜੀ ਹੈ AI ਐਪ ਜਿਹੜੀ ਹੈ ਉਹਦੇ ਨਾਲ ਕੁਝ ਵੀ ਬਣ ਸਕਦਾ ਹੈ ਉਹ ਤੁਸੀਂ ਭਲੀ ਭਾਂਤ ਜਾਣੋ ਔਰ ਉਹਦੇ ਸਾਡੇ ਸੰਨੀ ਬਾਵਾ ਜੀ ਨੇ ਇੱਕ ਟ੍ਰੇਲਰ ਕਲਿੱਪ ਕਰਕੇ ਵੀ ਤੁਹਾਨੂੰ ਦਿਖਾਇਆ ਹੈ ਵੀ ਕੀ ਨਹੀਂ ਹੋ ਸਕਦਾ ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਨਾ ਹੈ ਵੀ ਇਹ ਲੋਕ ਬਾਜ ਆ ਜਾਂਨ ਕਿਉਂਕਿ ਬਰਦਾਸ਼ਤ ਦੀ ਵੀ ਕੋਈ ਹੱਦ ਹੁੰਦੀ ਹੈ ਸਾਨੂੰ ਸਿੱਖਿਆ ਦਿੱਤੀ ਜਾਂਦੀ ਹੈ ਵੀ ਅਸੀਂ ਕਿਸੇ ਨੂੰ ਮਾੜਾ ਨਹੀਂ ਬੋਲਣਾ ਕਿਉਂਕਿ ਮਸੀਹ ਇੱਕ ਬਹੁਤ ਸ਼ਾਂਤੀ ਪਸੰਦ ਲੋਕ ਨੇ ਇਹ ਜਿਹੜੇ ਲੋਕ ਨੇ ਆਪਣੇ ਆਪ ਨੂੰ ਮਸੀਹ ਦੱਸਦੇ ਨੇ ਵੀ ਅਸੀਂ ਵੀ ਪਾਸਟਰ ਆ ਜਾਂ ਮਸੀਹ ਆ ਇਹ ਬਿਲਕੁਲ ਫੇਕ ਹੈ ਗਲਤ ਲੋਕ ਨੇ ਰੋਂਗ ਲੋਕ ਨੇ ਔਰ ਇਨਾਂ ਤੇ ਵਿਸ਼ਵਾਸ ਨਾ ਕੀਤਾ ਜਾਵੇ ਕਿਉਂਕਿ ਇਹ ਜਿਹੜੀ ਵੀਡੀਓ ਵਿੱਚ ਸਾਡੀ ਭੈਣ ਇੱਥੇ ਐਮਪਲਾਈ ਸੀਗੀ ਉਹ ਕਿਸ ਤਰ੍ਹਾਂ ਮਤਲਬ ਵੀਡੀਓ ਜਿਹੜੀ ਆ ਕਿਸੇ ਗੈਗ ਨਾਲ ਰਲ ਕੇ ਇਹ ਵੀਡੀਓ ਜਿਹੜੀ ਵਾਇਰਲ ਕੀਤੀ ਹੈ ਐਵੇਂ ਨਹੀਂ ਹੋਈ ਇਹ ਐਡਿਟ ਕਰਕੇ ਜਿਹੜੀ ਬਣਾਈ ਹੈ ਨਾ ਇਹ ਕੁਛ ਜਿਸ ਤਰ੍ਹਾਂ ਉਸ ਗੈਗ ਨੂੰ ਕੁਛ ਨਹੀਂ ਲੱਭਾ ਸਾਡੇ ਕੋਲੋਂ ਜੋ ਮੰਗਦੇ ਸੀ ਬਲੈਕਮੈਨਰ ਸੀਗੇ ਉਹਨਾਂ ਨੂੰ ਕੁਛ ਨਹੀਂ ਲੱਭਾ ਉਹਨਾਂ ਨਵੀਂ ਟੈਕਨੀਕ लवली ਵੀ ਜਿਹੜੇ ਕੋਈ ਸਾਡੇ ਚਰਚ ਦੇ ਵਿੱਚੋਂ ਕੋਈ ਨਾਰਾਜ਼ ਹੋ ਕੇ ਜਾਂਦਾ ਹੈ ਜਾਂ ਕਿਸੇ ਨੂੰ ਕੱਢਿਆ ਜਾਂਦਾ ਹੈ ਇਹ ਸਾਰੀਆਂ ਸੰਸਥਾਵਾਂ ਜਿੱਡੇ ਸਾਰੇ ਧਰਮ ਨੇ ਸਾਰੇ ਚੱਲਦਾ ਹੈ ਕੋਈ ਗਲਤੀ ਕਰਦਾ ਹੈ ਤੇ ਉਹਨੂੰ ਕੱਢਿਆ ਵੀ ਜਾਂਦਾ ਹੈ ਮੌਕਾ ਵੀ ਦਿੱਤਾ ਜਾਂਦਾ ਹੈ ਲੇਕਿਨ ਉਹਨਾਂ ਨੂੰ ਨਾਲ ਰਲ ਕੇ ਹੁਣ ਉਹ ਜੀਆਂ ਜੜੀਆਂ ਹਰਕਤਾਂ ਕਰ ਰਹੇ ਆ ਵੀ ਉਹ ਟੈਸ ਗ੍ਰਿਯਾ ਜਿਹੜਾ ਹੈ ਢਕੋ ਪੈਸਾ ਵਟੋਰਨ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ। ਇਸ ਕਰਕੇ ਸਾਡੇ ਸਾਥੀਆਂ ਨੇ ਕਿਉਂਕਿ ਮੈਂ ਹੁਣ ਡਿਟੇਲ ਚ ਨਹੀਂ ਬਰੀਫਲੀ ਤੁਹਾਨੂੰ ਦੱਸ ਦਿੰਨਾ ਕਿ ਸਾਡੇ ਕੋਲ ਕਨਫਿਡੈਂਸ਼ੀਅਲ ਰਿਕਾਰਡ ਜਿਹੜਾ ਸਾਡਾ ਪੁਲਿਸ ਪ੍ਰਸ਼ਾਸਨ ਔਰ ਸਰਕਾਰ ਨੂੰ ਦਵਾਂਗੇ ਅਸੀਂ ਔਰ ਤੁਹਾਨੂੰ ਵੀ ਦਵਾਂਗੇ ਕਿਉਂਕਿ ਤੁਸੀਂ ਵੀ ਇੱਕ ਸਿਰਮੌਰ ਕੌਮ ਹੋ ਸਾਡੇ ਦੇਸ਼ ਦੀ ਜਿਹੜੇ ਜਰਨਲਿਸਟ ਹੁੰਦੇ ਆ ਬਹੁਤ ਹੀ ਸਤਿਕਾਰਯੋਗ ਹੁੰਦੇ ਆ। ਕਿਉਂਕਿ ਇਹਨਾਂ ਨੇ ਇੱਕ ਸਚਾਈ ਸਾਹਮਣੇ ਲੈ ਕੇ ਆਉਣੀ ਹੁੰਦੀ ਉਹ ਜਿਹੜੇ ਡਾਕੂਮੈਂਟ ਹੈ ਉਹ ਤੁਹਾਨੂੰ ਵੀ ਸਾਰਾ ਕੁਝ ਅਸੀਂ ਜਾਰੀ ਕਰਾਂਗੇ ਐਵੇਂ ਜਿਹੀ ਗੱਲ ਬਾਕੀ ਜੋ ਆ ਸਾਰਾ ਜਲਦੀ ਤੋਂ ਜਲਦੀ ਜਿਹੜਾ ਅਸੀਂ ਇਹ ਆ ਇਹਦਾ ਪਰਦਾ ਫਾਸ਼ ਕਰਾਂਗੇ ਕਿਉਂਕਿ ਜਿਹੜਾ ਨਵਾਂ ਗੈਂਗ ਨਾਰ ਰਲਿਆ ਉਹ ਨੂੰ ਅਸੀਂ ਜਲਦੀ ਨਿਕੇਲਵਾਂਗੇ